ਖੈਰ ਮਾਫੀਆ ਦੀ ਅੰਨ੍ਹੀ ਲੁੱਟ, ਹਾਈਕੋਰਟ ਦੇ ਹੁਕਮਾਂ ਦੀਆਂ ਉਡਾਈਆਂ ਧੱਜੀਆਂ, nurpurbedi ਵਿੱਚ ਪ੍ਰਸ਼ਾਸਨ ਘੂਕ ਸੁੱਤਾ। ਪਿੰਡ ਵਾਸੀ ਬਣੇ ਜੰਗਲ ਦੇ ਰਾਖੇ, ਜੰਗਲਾਤ ਵਿਭਾਗ ਦੇ ਰਾਖੇ ਰਹੇ ਫੇਲ। ਕੀ ਖੈਰ ਮਾਫੀਆ ਦੇ ਹੱਥ ਸਿਆਸੀ ਗਲਿਆਰਿਆਂ ਤੇ ਪ੍ਰਸ਼ਾਸਨਿਕ ਦਫ਼ਤਰਾਂ ਤੋਂ ਵੀ ਲੰਬੇ ਹਨ? ਖੈਰ ਮਾਫੀਆ ਦਾ ਕਤਲੇਆਮ, ਪ੍ਰਸ਼ਾਸਨ ਕਿਉਂ ਸੁੱਤਾ? ਪਿੰਡ ਵਾਸੀਆਂ ਨੇ ਜਾਨ ਤੇ ਖੇਡ ਕੇ ਫੜੀ ਲੱਖਾਂ ਦੀ ਲੱਕੜ। nurpurbedi ਵਿੱਚ ਰਾਤੋਂ ਰਾਤ ਜੰਗਲ ਸਾਫ਼, ਲੋਕਾਂ ਨੇ ਮਾਫੀਆ ਦੀ ਲੱਕੜ ਵਿਭਾਗ ਦੇ ਹਵਾਲੇ ਕੀਤੀ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Punjab ਦੇ ਵਿੱਚ ਜਿੱਥੇ ਇੱਕ ਪਾਸੇ ਮਾਨਯੋਗ ਹਾਈਕੋਰਟ ਨੇ ਵਾਤਾਵਰਣ ਦੀ ਰਾਖੀ ਲਈ ਰੁੱਖਾਂ ਦੀ ਕਟਾਈ ਉੱਤੇ ਮੁਕੰਮਲ ਪਾਬੰਦੀ ਲਗਾ ਕੇ ਜੰਗਲਾਤ ਵਿਭਾਗ ਨੂੰ ਹਾਈ ਅਲਰਟ ਤੇ ਰੱਖਿਆ ਹੈ, ਉੱਥੇ ਹੀ rupnagar ਦੇ nurpurbedi ਇਲਾਕੇ ਦੇ ਵਿੱਚ ਖੈਰ ਮਾਫੀਆ ਨੇ ਅੰਨ੍ਹੀ ਲੁੱਟ ਮਚਾਈ ਹੋਈ ਹੈ। ਤਾਜ਼ਾ ਮਾਮਲੇ ਨੇ ਸਿੱਧ ਕਰ ਦਿੱਤਾ ਹੈ ਕਿ ਜੰਗਲਾਂ ਦੀ ਰਾਖੀ ਹੁਣ ਸਰਕਾਰੀ ਮੁਲਾਜ਼ਮਾਂ ਦੇ ਭਰੋਸੇ ਨਹੀਂ, ਸਗੋਂ ਜਾਗਦੇ ਹੋਏ ਲੋਕਾਂ ਦੇ ਸਿਰ ਉੱਤੇ ਹੈ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਐਕਸਕਲੂਸਿਵ ਰਿਪੋਰਟ ਕਿ ਕਿਵੇਂ ਖੈਰ ਮਾਫੀਆ ਅੱਧੀ ਰਾਤ ਨੂੰ ਸਰਕਾਰੀ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਲੱਖਾਂ ਦੀ ਲੁੱਟ ਕਰ ਰਿਹਾ ਹੈ। ਇਹ ਤਸਵੀਰਾਂ ਦੇਖੋ। ਇਹ ਮਾਮਲਾ ਹੈ ਪਿੰਡ ਟੇਡੇਵਾਲ ਜਤੋਲੀ ਦਾ, ਜਿੱਥੇ ਖੈਰ ਮਾਫੀਆ ਨੇ ਕੀਮਤੀ ਖੈਰ ਦੇ ਰੁੱਖਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਪਰ ਅੱਜ ਇਲਾਕੇ ਦੇ ਸੁਚੇਤ ਪਿੰਡ ਵਾਸੀਆਂ ਨੇ ਉਹ ਕਰ ਦਿਖਾਇਆ ਜੋ ਸ਼ਾਇਦ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ। ਪਿੰਡ ਵਾਸੀਆਂ ਨੇ ਜਾਨ ਜੋਖਿਮ ਦੇ ਵਿੱਚ ਪਾ ਕੇ ਘੇਰਾਬੰਦੀ ਕੀਤੀ ਅਤੇ ਖੈਰ ਦੀ ਇਸ ਵੱਡੀ ਖੇਪ ਨੂੰ ਰੰਗੇ ਹੱਥੋਂ ਕਾਬੂ ਕਰ ਲਿਆ। ਲੋਕਾਂ ਦਾ ਸਾਫ਼ ਕਹਿਣਾ ਹੈ ਕਿ ਇਹ ਲੁੱਟ ਲੰਬੇ ਸਮੇਂ ਤੋਂ ਜਾਰੀ ਹੈ। ਲੱਖਾਂ ਰੁਪਏ ਦੀ ਲੱਕੜ ਚੋਰੀ ਕੀਤੀ ਜਾ ਰਹੀ ਹੈ, ਪਰ ਜੰਗਲਾਤ ਵਿਭਾਗ ਦੀ ਨੀਂਦ ਉਦੋਂ ਖੁੱਲੀ ਜਦੋਂ ਪਿੰਡ ਵਾਸੀਆਂ ਨੇ ਖੁਦ ਮੋਰਚਾ ਸੰਭਾਲਿਆ। ਹੁਣ ਸਭ ਤੋਂ ਵੱਡੇ ਅਤੇ ਤਿੱਖੇ ਸਵਾਲ ਇਹ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਇਹ ਕਟਾਈ ਕਿਵੇਂ ਹੋ ਰਹੀ ਹੈ? ਕੀ ਜੰਗਲਾਤ ਵਿਭਾਗ ਦੇ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਹੈ? ਕੀ ਮਾਫੀਆ ਦੇ ਅਸਲੀ ਸਰਗਨਾ ਤੱਕ police ਦੇ ਹੱਥ ਪਹੁੰਚਣਗੇ? ਇਸ ਇਲਾਕੇ ਦੇ ਵਿੱਚ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਉੱਥੇ ਮਾਫੀਆ ਦੀਆਂ ਆਰੀਆਂ ਕਿਸ ਦੇ ਇਸ਼ਾਰੇ ਤੇ ਚੱਲ ਰਹੀਆਂ ਹਨ? ਰਾਤ ਦੇ ਹਨੇਰੇ ਦੇ ਵਿੱਚ ਵੱਡੀਆਂ ਗੱਡੀਆਂ ਲੱਕੜ ਲੱਦ ਕੇ ਨਿਕਲ ਜਾਂਦੀਆਂ ਹਨ, ਪਰ ਰਸਤੇ ਵਿੱਚ ਕਿਤੇ ਵੀ ਕੋਈ ਨਾਕਾ ਜਾਂ ਚੈਕਿੰਗ ਨਹੀਂ ਹੁੰਦੀ। ਕੀ ਇਹ ਮੰਨ ਲਿਆ ਜਾਵੇ ਕਿ ਖੈਰ ਮਾਫੀਆ ਦੇ ਹੱਥ ਸਿਆਸੀ ਗਲਿਆਰਿਆਂ ਤੇ ਪ੍ਰਸ਼ਾਸਨਿਕ ਦਫ਼ਤਰਾਂ ਤੋਂ ਵੀ ਲੰਬੇ ਹਨ? ਸੂਤਰਾਂ ਦੇ ਮੁਤਾਬਕ ਫੜੀ ਗਈ ਖੈਰ ਦੀ ਲੱਕੜ ਦੀ ਕੀਮਤ ਬਾਜ਼ਾਰ ਦੇ ਵਿੱਚ ਕਈ ਲੱਖਾਂ ਰੁਪਏ ਹੈ। ਇਲਾਕੇ ਦੇ ਵਿੱਚ ਚਰਚਾ ਹੈ ਕਿ ਇਹ ਸਿਰਫ ਇੱਕ ਖੇਪ ਹੈ, ਜਦਕਿ ਹਰ ਰੋਜ਼ ਸੈਂਕੜੇ ਰੁੱਖਾਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਦਹਾੜਦਿਆਂ ਕਿਹਾ, ਅਸੀਂ ਜੰਗਲ ਬਚਾਉਣ ਲਈ ਆਪਣੀ ਜਾਨ ਜੋਖਿਮ ਦੇ ਵਿੱਚ ਪਾਈ ਹੈ। ਹੁਣ ਦੇਖਣਾ ਇਹ ਹੈ ਕਿ ਸਰਕਾਰ ਇਹ ਲੱਕੜ ਫੜਨ ਵਾਲਿਆਂ ਉੱਤੇ ਕਾਰਵਾਈ ਕਰਦੀ ਹੈ ਜਾਂ ਸਿਰਫ ਕਾਗਜ਼ੀ ਕਾਰਵਾਈ ਕਰਕੇ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੰਦੀ ਹੈ। ਲੋਕਾਂ ਦੇ ਵੱਡੇ ਸਵਾਲ, ਲੋਕ ਜਵਾਬ ਮੰਗਦੇ ਹਨ। ਕੀ ਡੀਐਫਓ ਅਤੇ ਹੋਰ ਉੱਚ ਅਧਿਕਾਰੀ ਇਸ ਲੁੱਟ ਤੋਂ ਅਣਜਾਣ ਹਨ? ਤੁਹਾਡੇ ਬੀਟ ਗਾਰਡ ਨੂੰ ਇਸ ਕਟਾਈ ਦੀ ਭਿਣਕ ਕਿਉਂ ਨਹੀਂ ਲੱਗੀ? ਕੀ ਗਸ਼ਤ ਸਿਰਫ ਕਾਗਜ਼ਾਂ ਦੇ ਵਿੱਚ ਹੋ ਰਹੀ ਹੈ? ਖੈਰ ਦੀ ਕਟਾਈ ਲਈ ਵੱਡੀਆਂ ਆਰੀਆਂ ਅਤੇ ਗੱਡੀਆਂ ਦੀ ਵਰਤੋਂ ਹੁੰਦੀ ਹੈ। ਇੰਨੇ ਵੱਡੇ ਪੱਧਰ ਉੱਤੇ ਹੋ ਰਹੀ ਹਲਚਲ ਵਿਭਾਗ ਦੀਆਂ ਨਜ਼ਰਾਂ ਤੋਂ ਓਹਲੇ ਕਿਵੇਂ ਰਹੀ? ਸਿਰਫ ਲੱਕੜ ਜ਼ਬਤ ਕਰਨਾ ਹੀ ਕਾਫੀ ਨਹੀਂ, ਕੀ ਤੁਸੀਂ ਉਹਨਾਂ ਵੱਡੀਆਂ ਮੱਛੀਆਂ ਤੇ FIR ਦਰਜ ਕਰੋਗੇ ਜੋ ਪੂਰੇ ਨੈਟਵਰਕ ਨੂੰ ਚਲਾ ਰਹੇ ਹਨ? ਕੀ ਮਾਨਯੋਗ ਹਾਈ ਕੋਰਟ ਦੀਆਂ ਰੋਕਾਂ ਸਿਰਫ ਗਰੀਬ ਬੰਦੇ ਲਈ ਹਨ, ਮਾਫੀਆ ਲਈ ਕਿਉਂ ਨਹੀਂ? ਜੇ ਪਿੰਡ ਵਾਸੀ ਨਾ ਜਾਗਦੇ ਤਾਂ ਕੀ ਇਹ ਲੱਖਾਂ ਦੀ ਸਰਕਾਰੀ ਸੰਪਤੀ ਅੱਜ ਚੋਰੀ ਨਾ ਹੋ ਜਾਂਦੀ?
ਮੌਕੇ ਉੱਤੇ ਮੌਜੂਦ ਪਿੰਡ ਵਾਸੀਆਂ ਨੇ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਸ਼ਾਮਲ ਵੱਡੇ ਮਗਰਮੱਛਾਂ ਨੂੰ ਨਾ ਫੜਿਆ ਗਿਆ, ਜੇ ਪ੍ਰਸ਼ਾਸਨ ਨੇ ਸਿਰਫ ਲੱਕੜ ਫੜ ਕੇ ਖਾਨਾ ਪੂਰਤੀ ਕੀਤੀ ਜਾਂ ਮਾਫੀਆ ਦੇ ਸਰਗਨਾ ਤੇ ਸ਼ਿਕੰਜਾ ਨਹੀਂ ਕੱਸਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਈਵੇ ਜਾਮ ਕਰਕੇ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਜਾਵੇਗਾ। nurpurbedi ਤੋਂ Punjab TV prime ਦੇ ਲਈ rakeshrana ਦੇ ਨਾਲ ਘੇਰ ਸਿੰਘ ਧਾਰਨੀ ਦੀ ਰਿਪੋਰਟ।
ਰੇਂਜਰ ਸਾਹਿਬ, ਬੇਨਤੀ ਇਹ ਹੈ ਕਿ ਮੈਂ ਬਾਈ ਚਾਂਸ ਮੇਰਾ ਇੱਕ ਇੱਥੇ ਛੋਟਾ ਜਿਹਾ ਖੇਤ ਪੈਂਦਾ ਹੈ। ਮੈਂ ਸ਼ਾਮ ਨੂੰ ਸੈਰ ਸੁਰ ਕਰਨ ਨੂੰ ਅਕਸਰ ਆਉਂਦਾ ਰਹਿੰਦਾ, ਸਵੇਰ ਨੂੰ ਵੀ ਆਉਂਦਾ, ਲੇਕਿਨ ਸ਼ਾਮ ਨੂੰ ਮੈਂ ਕਦੇ ਕਦਾਈ ਆਪਣੇ ਖੇਤ ਵੱਲ ਗੇੜਾ ਮਾਰਨ ਆ ਜਾਂਦਾ। ਉਸੇ ਨਿਸਬਤ ਮੈਂ ਅੱਜ ਵੀ ਸਾਡੇ ਇੱਕ ਬਹੁਤ ਹੀ ਸਮਾਜ ਸੇਵੀ, ਬੜੇ ਸਤਿਕਾਰਯੋਗ ਇੱਕ ਬਜ਼ੁਰਗ ਸੀਗੇ, ਐਕਸ ਸਰਪੰਚ ਬਲਾਕ ਸੰਮਤੀ ਦੇ ਵੀ ਉਹਦੇ ਵੀ ਰਹੇ ਆ, ਕਾਂਗਰਸ ਦੇ ਪ੍ਰਧਾਨ ਵੀ ਰਹੇ ਆ ਉਹ। ਉਹਨਾਂ ਦੀ ਡੈਥ ਤੋਂ ਬਾਅਦ ਲੇਟ ਜਿਹਾ ਵਿਹਲਾ ਹੋ ਕੇ ਮੈਂ ਕਿਹਾ ਚੱਲ ਸੈਰ ਕਰਕੇ ਆਵਾਂ, ਸਾਰਾ ਦਿਨ ਬੈਠੇ ਆ। ਉਹ ਮੈਂ ਜਦੋਂ ਅੱਗੇ ਆਇਆ ਤੇ ਮੈਨੂੰ ਥੋੜੀ ਵਾਸ਼ਰੂਮ ਦੀ ਲੱਗਿਆ ਕਿ ਵਾਸ਼ਰੂਮ ਕਰਨਾ ਹੈ। ਉਹ ਵਾਸ਼ਰੂਮ ਕਰਦੇ ਮੈਂ ਦੇਖਿਆ ਆਲੇ ਦੁਆਲੇ ਬੀਬੀਆਂ ਲੱਗੀਆਂ ਹੋਈਆਂ ਸੀ, ਕਿਤੇ ਨਾ ਕਿਤੇ ਖੇਤ ਦੇ ਵਿੱਚ ਕੋਈ ਨਾ ਕੋਈ ਦਿਖੀ ਜਾਵੇ। ਮੈਂ ਕਰਦਾ ਕਰਦਾ ਸੋਚਦਾ ਸੋਚਦਾ ਅੱਗੇ ਆ ਗਿਆ। ਅੱਗੇ ਆ ਕੇ ਦੇਖਿਆ ਤਾਂ ਆਹ ਜਿਹੜਾ ਸਮਾਨ ਇੱਥੇ ਛਿੱਲਿਆ ਪਿਆ ਸੀ, ਬਿਲਕੁਲ ਤਿਆਰ ਕੀਤਾ ਹੋਇਆ ਪਿਆ। ਕੋਈ ਬੰਦਾ ਇੱਥੇ ਹੈ ਨਹੀਂ ਸੀ, ਮੈਂ ਸੱਚ ਕਹਿਣਾ, ਕੋਈ ਬੰਦਾ ਇੱਥੇ ਹੈ ਨਹੀਂ ਸੀ। ਸਾਨੂੰ ਨਹੀਂ ਪਤਾ ਇਹ ਮਾਲ ਮਿਲੀ ਭੁਗਤ ਨਾਲ ਆਇਆ ਹੈ, ਸਾਡੇ ਜੰਗਲ ਤੋਂ ਆਇਆ ਹੈ ਜਾਂ ਕਿਸੇ ਹੋਰ ਦੇ ਜੰਗਲ ਤੋਂ ਆਇਆ, ਲੇਕਿਨ ਮੌਜੂਦ ਪਿਆ ਹੈ। ਇਹ 26 ਪੀਸ ਜਿਹੜੇ ਨੇ ਖੈਰ ਦੇ ਤਿਆਰ ਕੀਤੇ ਹੋਏ ਪਏ ਨੇ। ਕਿੱਥੇ ਜਾਣੇ ਸੀ, ਕਿੱਥੇ ਨਹੀਂ ਜਾਣੇ ਸੀ, ਅੱਜ ਜਾਣੇ ਸੀ, ਕਦ ਦੇ ਆਏ ਹੋਏ ਆ, I don't know about that, ਲੇਕਿਨ ਮਾਲ ਮੌਜੂਦ ਹੈ। ਇਹਨੂੰ ਤੁਸੀਂ ਆਪਣੀ ਸਪੁਰਦਾਰੀ ਚ ਲੈ ਕੇ ਅਗਲੀ ਕਾਰਵਾਈ ਵਾਸਤੇ ਜਿਹੜਾ ਇਹਨੂੰ ਭੇਜੋ ਜੀ।
ਆਣ ਕੇ ਲੱਗੇ ਪਤਾ ਇੱਥੇ ਇੱਕ ਅੱਡਾ ਇਹ ਹੈ, ਚਾਰ ਪੰਜ ਅੱਡੇ ਨੇ ਪਰਲੇ ਪਾਸੇ ਹੋਰ ਨੇ। ਮਹਿਕਮੇ ਨੂੰ ਅਸੀਂ ਪਹਿਲਾਂ ਵੀ ਰਿਕੁਐਸਟ ਕੀਤੀ, ਹੁਣ ਵੀ ਰਿਕੁਐਸਟ ਕਰਨੇ ਆ ਵੀ ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ, ਸਖਤ ਤੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਨੱਥ।
ਪਿੰਡ ਰੂੜੇਵਾਲ ਟੇਢੇਵਾਲ ਦੇ ਵਿਚਕਾਰ ਇੱਕ ਜਗ੍ਹਾ ਹੈ, ਜਿੱਥੇ ਅੱਜ ਸਾਨੂੰ ਇਹਨਾਂ ਪਿੰਡ ਦੇ ਮੌਜੂਦ ਸੱਜਣਾ ਦਾ ਹੀ ਫੋਨ ਆਏ ਸੀਗੇ, ਸਤਿਕਾਰਯੋਗ ਚੌਧਰੀ ਰੋਸ਼ਨ ਲਾਲ ਜੀ ਤੇ ਹੋਰ ਵੀ ਸਾਥੀ ਸੀਗੇ ਕਿ ਸੈਰ ਕਰ ਰਹੇ ਸੀਗੇ ਕਿਸਾਨ ਆਪਣੇ ਖੇਤਾਂ ਦੇ ਨੇੜੇ ਤੇੜੇ, ਜਿੱਦਾਂ ਸ਼ਾਮ ਨੂੰ ਕਰਦੇ ਹੀ ਆ ਪਿੰਡਾਂ ਦੇ ਵਿੱਚ। ਉਸ ਵੇਲੇ ਉਹਨਾਂ ਨੇ ਦੇਖਿਆ ਵੀ ਇੱਥੇ ਕੋਈ ਦਰਖਤ ਜਿਹੜੇ ਆ ਖੈਰ ਦੇ, ਉਹ ਵੱਢੇ ਹੋਏ ਪਏ ਸੀਗੇ ਜਿੱਦਾਂ, ਔਰ ਉਹ ਖੁਰਦ-ਬੁਰਦ ਹੋਣੇ ਸੀਗੇ। ਸੋ ਇਹਨਾਂ ਨੇ ਮੈਨੂੰ ਮਸਲਾ ਧਿਆਨ 'ਚ ਲਿਆਂਦਾ, ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ। ਔਰ ਅਸੀਂ ਤਾਂ ਇਹੀ ਚਾਹੁੰਦੇ ਆ, ਸਾਡੇ ਚਾਹੇ ਦਰਿਆ ਹੋਣ, ਚਾਹੇ ਸਾਡੇ ਜੰਗਲ ਹੋਣ, ਇਹ ਪੂਰੇ ਪੰਜਾਬ ਦੇ ਵਿੱਚ ਲੋਕੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਇੱਕੇ ਹੀ ਜ਼ਿਲ੍ਹਾ ਹੈ ਔਰ ਇੱਕੇ ਇਲਾਕਾ ਹੈ ਜਿਹ 'ਚ ਕੁਦਰਤੀ ਸੁਹੱਪਣ ਹੈ, ਇਹ 'ਚ ਦਰਿਆ ਵੀ ਹੈਗੇ ਆ ਔਰ ਇਹ 'ਚ ਸਾਡੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਹੈਗੀ ਹੈ। ਸੋ ਅਸੀਂ ਸਮੇਂ-ਸਮੇਂ ਤੇ ਜਿਹੜੀ ਆਵਾਜ਼ ਚੱਕਦੇ ਆ ਔਰ ਇਹਨੂੰ ਇੱਥੇ ਜਿਹੜਾ ਇਸ ਮਾੜੇ ਕੰਮਾਂ ਨੂੰ ਰੋਕਣ ਲਈ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣਦੇ, ਅੱਜ ਵੀ ਬਣੇ ਆ। ਔਰ ਇਹ ਇਸ ਵਕਤ ਡਿਪਾਰਟਮੈਂਟ ਆ ਗਿਆ, ਇਹ ਕਰੀਬ 20 ਕੇ 25 ਮੋਚੇ ਆ, ਇਹਨੀ ਗਿਣਤੀ 'ਚ ਹੁਣ ਲੈ ਲੈਣੇ ਆ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆ।
ਅੱਜ
ਐਕਸ ਦੂਜਾ ਵੀ ਹੈਗਾ।
ਅੱਜ ਸਾਨੂੰ ਟੇਡੇਵਾਲ ਪੱਤੀ ਪਿੰਡ ਜਤੋਲੀ, ਇੱਥੋਂ ਸਾਨੂੰ ਪਿੰਡ ਦੇ ਬਹੁਤ ਸਾਰੇ ਮੋਹਤਬਰ ਸਰਪੰਚ ਸਾਹਿਬ ਤੇ police ਮੀਡੀਆ ਔਰ police ਡਿਪਾਰਟਮੈਂਟ ਵੱਲੋਂ ਸਾਨੂੰ ਫੋਨ ਤੇ ਔਰ ਸਾਡੇ ਡੀਐਫਓ ਸਾਹਿਬ ਨੂੰ ਮੈਸੇਜ ਮਿਲਿਆ ਸੀ ਕਿ ਕਿਸੇ ਅਣਪਛਾਤਿਆਂ ਵੱਲੋਂ ਇੱਥੇ ਜਿਹੜੀ ਖੈਰ ਦੀ ਛਲਾਈ ਕਰਕੇ ਢੇਰੀਆਂ ਲਾਈਆਂ ਹੋਈਆਂ ਹੈ। ਅੱਜ ਅਸੀਂ ਮੌਕੇ ਤੇ ਆ ਕੇ ਮੈਂ ਆਪਣੇ ਸਟਾਫ ਦੇ ਨਾਲ ਜਿਹੜਾ ਮਾਲ ਹੈਗਾ ਇਹਨੂੰ ਆਪਣੇ ਹੈਂਡਓਵਰ ਕੀਤਾ ਹੈ, ਪਰ ਆਪਾਂ ਇਹਦੀ ਆਪਣੀ ਡਿਪਾਰਟਮੈਂਟਲੀ ਵੈਰੀਫਿਕੇਸ਼ਨ ਕਰਾਂਗੇ ਕਿ ਇਹ ਕਿਸ ਨੇ ਇੱਥੇ ਵੱਢ ਕੇ ਰੱਖਿਆ ਹੋਇਆ। ਅਗਰ ਜੇ ਕੋਈ ਵੀ ਸਾਡਾ ਵੀ ਕੋਈ ਡਿਪਾਰਟਮੈਂਟਲੀ ਕੋਈ ਕਿਸੇ ਦੀ ਮਿਲੀ ਭੁਗਤ ਹੋਈ, ਆਪਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਅਸੀਂ ਇਹਦੇ ਬਾਰੇ ਜਲਦ ਤੋਂ ਜਲਦ ਪਤਾ ਲਗਾਵਾਂਗੇ ਕਿ ਇਹ ਕਿਸ ਵੱਲੋਂ ਕੱਟਿਆ ਗਿਆ ਹੈ, ਕਿਉਂਕਿ ਮਾਨਯੋਗ ਹਾਈਕੋਰਟ ਵੱਲੋਂ ਸਟੇ ਲੱਗੀ ਹੋਈ ਹੈ। ਇਸ ਦੇ ਬਾਵਜੂਦ ਵੀ ਜਿਹੜੇ ਖੈਰ ਅਨਸਰ ਹੈ ਉਹਨਾਂ ਵੱਲੋਂ ਜਾਣੀ ਕਿ ਦੇਰ ਸਵੇਰ ਜਿਹੜੀ ਇਹ ਖੈਰ ਚੋਰੀ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਆਪਾਂ ਇਹਨੂੰ ਰੋਕਣ ਵਾਸਤੇ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ ਔਰ ਸਾਡਾ ਸਟਾਫ ਵੀ ਇਸ ਦੇ ਬਾਬਤ ਬੜਾ ਪੂਰੀ ਤਰ੍ਹਾਂ ਪਾਬੰਦ ਹੈ।